ਲੋਕ ਸਭਾ ਹਲਕਾ ਗੁਰਦਾਸਪੁਰ ਅਤੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਹਲਕਾ ਡੇਰਾ ਬਾਬਾ ਨਾਨਕ ਤੋਂ ਆਪ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਵੱਲੋਂ ਆਪਣੀ ਆਪਣੀ ਭਾਸ਼ਣ ਦੌਰਾਨ ਅਕਾਲੀ ਅਤੇ ਕਾਂਗਰਸੀ ਵਰਕਰਾਂ ਨੂੰ ਇਲੈਕਸ਼ਨ ਵਾਸਤੇ ਫੜਨ ਲਈ ਨਤੀਜੇ ਭੁਗਤਣ ਦੀ ਧਮਕੀ ਦੀ ਵੀਡੀਓ ਸਾਹਮਣੇ ਆਉਣ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਗੁਰਦੀਪ ਰੰਧਾਵਾ ਨੂੰ ਤਾੜਨਾ ਕਰਦੇ ਹੋਏ ਕਿਹਾ ਹੈ ਕਿ ਰੰਧਾਵਾ ਸੱਤਾ ਦੇ ਨਸ਼ੇ ਵਿੱਚ ਹੰਕਾਰੇ ਗਏ ਹਨ ਅਤੇ ਨਾਲ ਹੀ ਇਸ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਦੀ ਨਿਰਾਸ਼ਾ ਝਲਕਦੀ ਹੈ ਕਿਉਂਕਿ ਉਹਨਾਂ ਨੂੰ ਕੋਈ ਮੂੰਹ ਨਹੀਂ ਲਗਾ ਰਿਹਾ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਤੋਂ ਆਪ ਆਗੂ ਗੁਰਦੀਪ ਸਿੰਘ ਰੰਧਾਵਾ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਮੰਗ ਕੀਤੀ ਅਤੇ ਨਾਲ ਹੀ ਅਸਿੱਧੇ ਸ਼ਬਦਾਂ ਵਿੱਚ ਚੇਤਾਵਨੀ ਦਿੰਦਿਆਂ ਕਿਹਾ ਹੈ ਕਿ ਚਲੋ ਆਓ ਮੈਦਾਨ ਵਿੱਚ ਅਸੀਂ ਵੀ ਦੇਖਦੇ ਹਾਂ ਚਲੋ ਗੱਲ ਕਰਦੇ ਹਾਂ ਅੱਜ ਮੈਂ ਵੇਖਾਂਗਾ ਮੇਰਾ ਬਾਬਾ ਨਾਨਕਾ ਲੇਖ ਚ ਕਾਲੀ ਦਲਦਲ ਕਾਂਗਰਸ ਦਾ ਬਸਤਾ ਕਿਹੜਾ ਫੜਦਾ ਹੈ ਮੈਂ 2 ਸਾਲ ਤੱਕ ਕਿਸੇ ਨੂੰ ਕੁਝ ਨਹੀਂ ਕਿਹਾ ਪਰ ਇੱਕ ਗੱਲ ਸੁਣ ਲੋ ਜਾਂਚ ਮੈਨੂੰ ਸਾਰੇ ਇਹ ਸਾਰੇ ਕੰਮ ਕਰਨ ਦੀ ਫਿਰ ਮੈਨੂੰ ਬਚਨਾਂ ਮੱਗੀ ਮਾੜਾ ਚੰਗਾ ਕਹੇ ਕਿ ਉਹਨੇ بڑا ਧੱਕਾ ਕਰਿਆ ਫਰਮਾ ਹੋਇਆ ਤੁ ਕਰਕੇ ਖੜਦਾ ਜਿਹੜਾ ਅਨੇ ਅੱਜ ਤੱਕ ਸਮਾਨਾ ਦੇਖਿਆ ਹੋਇਆ ਉਹ ਵੀ ਕਰਕੇ ਖੜਦਾ ਆ। ਓਏ ਈਸੋ ਨਹਾ। ਅ타ਇ ਮੈਂ ਬੋਲਣ ਦਾ ਲਾਈਵ ਚਲਾਉਂਦੇ ਨੇ ਮੈਂ ਤਾਂ ਬੋਲਣ ਡਿਆ ਕਿਉਂ ਜਿਹੜੇ ਘਰਾਂ ਚ ਬੈਠੇ ਹੋ ਵੀ ਸੁਣੋ ਮੇਰੀ ਗੱਲ ਸਰਦਾਰ ਸਾਹਿਬ ਮੈਂ ਹਰ ਵਾਰੀ ਕਹਿੰਦਾ ਕਿ ਜਿਹੜੀ ਭਾਜੀ ਆ ਨਾ ਮੈਨੂੰ 220 222 ਚ ਪਾਈ ਆ ਸਮਾ ਆ ਗਿਆ ਵੱਡਾ ਮੈਂ ਸਮਝਦਾ ਕਿ ਇੱਕ ਜਾਤੀ ਆ ਧਮਕੀ ਆ ਕਿ ਜੇ ਤੁਸੀਂ ਹੁਕਮਰਾਨ ਪਾਰਟੀ ਦੇ ਹੋ ਇਹਦਾ ਮਤਲਬ ਇਹ ਹੈ ਕਿ ਇੱਥੇ ਗੁੰਡਾ ਰਾਜ ਚੱਲੂਗਾ ਇੱਥੇ ਜੰਗਲ ਦਾ ਰਾਜ ਚੱਲੂਗਾ ਓਕੇ ਇੱਕ ਠੋਕੇ ਤੁਸੀਂ ਕਹਿ ਰਹੇ ਹੋ ਵੀ ਮੈਂ ਰੂਟਿੰਗ ਪਾਰਟੀ ਦਾ ਤੇ ਅਸੀਂ ਦੇਖਾਂਗੇ ਕਿ ਅਕਾਲੀ ਤੇ ਕਾਂਗਰਸੀ ਬਹੁਤ ਕਿੱਦਾਂ ਲਾਉਂਦੇ ਤੁਸੀਂ ਕਿੱਦਾਂ ਰੋਕ ਲੋਗੇ ਲੋਕਤੰਤਰ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਭੇਜੀ ਹੈ ਕਿ ਐਫਆਰ ਰਜਿਸਟਰ ਕਰਕੇ ਇਹੋ ਜਿਹੇ ਬੰਦਾ ਗ੍ਰਿਫਤਾਰ ਕਰੋ ਕਿ ਇਹਨਾਂ ਦਾ ਜਿਹੜਾ ਸੱਤਾ ਦਾ ਹੰਕਾਰ ਵੀ ਬੋਲਦਾ ਹੈ ਤੇ ਜਿਹੜੀ ਇਹਨਾਂ ਦੀ ਫ੍ਰਸਟ੍ਰੇਸ਼ਨ ਹੈ ਕਿ ਲੋਕੀ ਇਹਨਾਂ ਨੂੰ ਮੂੰਹ ਨਹੀਂ ਲਾ ਰਹੇ ਉਹ ਵੀ ਇਹਦੇ ਵਿੱਚੋਂ ਨਜ਼ਰ ਆਉਂਦੀ ਹੈ ਕਿ ਹਾਰ ਪਹਿਲੇ ਮੰਨੀ ਬੈਠੇ ਤੇ ਹੁਣ ਜਦੋਂ ਪਤਾ ਵੀ ਲੋਕੀ ਵੋਟਾਂ ਨਹੀਂ ਪਾਉਂਦੇ ਤੇ ਲੋਕਾਂ ਨੂੰ ਇਹ ਧਮਕੀਆਂ ਦੇ ਰਹੇ ਪੀ ਅਸੀਂ ਦੇਖਦੇ ਆ ਉੱਥੇ ਕਿਹੜਾ ਬੂਥ ਲੱਗਦਾ ਚਲੋ ਅਸੀਂ ਵੀ ਦੇਖਾਂਗੇ ਤੁਸੀਂ ਆਓ ਮੈਦਾਨ ਦੇ ਵਿੱਚ ਪਰ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਅਨਸਰ ਨੇ ਜਿਹੜੇ ਗੰਦ ਭਾਰ ਰਿਹਾ ਗੁੱਡਾਗੜਦੀ ਕਰ ਰਿਹਾ ਇਹਨਾਂ ਤੇ ਤੁਰੰਤ ਐਕਸ਼ਨ ਲੱਗੇ ਹਾਂਜੀ